Hello guys, welcome back to my vlog. Hope so ਤੁਸੀਂ ਸਭ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਤੇ ਅੱਜ ਆਪਣੇ ਤੇ ਗੁਰੂ ਸਾਹਿਬ ਨੇ ਫੇਰ ਮਿਹਰ ਕਰ ਦਿੱਤੀ ਹੈ, ਕਿਰਪਾ ਕਰ ਦਿੱਤੀ ਹੈ। ਅੱਜ ਆਪਾਂ ਚੱਲੇ ਹਾਂ ਅੰਮ੍ਰਿਤਸਰ ਤੋਂ ਕਪੂਰਥਲਾ। ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਮੈਂ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ, ਕਾਫੀ ਦਿਨਾਂ ਤੋਂ ਕੋਈ ਕੰਮ ਨਹੀਂ ਆ ਰਿਹਾ ਸੀਗਾ ਤੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਚਲੋ ਕੱਲ੍ਹ ਵੀ ਆਪਾਂ ਅੰਮ੍ਰਿਤਸਰ ਤੋਂ ਪੱਟੀ ਚੱਲ ਗਏ, ਅੱਜ ਵੀ ਆਪਾਂ ਅੰਮ੍ਰਿਤਸਰ ਤੋਂ ਕਪੂਰਥਲੇ ਚੱਲੇ ਹਾਂ। ਤੇ ਆਪਾਂ ਨੂੰ ਕਸਟਮਰ ਦਾ ਟਾਈਮ ਮਿਲਿਆ 9 ਵਜੇ ਦਾ ਤੇ ਹੁਣ 8:15 ਹੋ ਚੁੱਕੇ ਆ। ਤੇ ਆਓ ਆਪਾਂ ਰੈਡੀ ਹੋ ਜਾਈਏ ਤੇ ਫਿਰ ਆਪਾਂ ਨਿਕਲਦੇ ਹਾਂ। ਆਪਾਂ CNG ਵੀ ਪਾਉਣੀ ਆ ਤੇ ਆਪਾਂ ਵੀ ਥੋੜ੍ਹਾ ਬਹੁਤਾ ਕੁਛ ਖਾ ਪੀ ਕੇ ਫਿਰ ਆਪਾਂ ਨਿਕਲਦੇ ਹਾਂ ਤੇ ਫਿਰ ਆਪਾਂ ਕਸਟਮਰ ਦੇ ਘਰ ਪਹੁੰਚਦੇ ਹਾਂ। ਆਓ ਆਪਾਂ ਪਹਿਲਾਂ ਹੋਈਏ ਤਿਆਰ। ਹਾਂਜੀ ਦੋਸਤੋ, ਆਪਾਂ ਪੱਗ ਬੰਨ੍ਹ ਕੇ ਇੱਕਦਮ ਰੈਡੀ ਹੋ ਚੁੱਕੇ ਹਾਂ। ਆਪਾਂ ਆਪਣੀ ਦਾੜ੍ਹੀ ਨੂੰ ਤੇਲ ਤੂਲ ਲਾ ਲਿਆ ਏ। ਹੁਣ ਆਪਾਂ ਨਿਕਲਦੇ ਹਾਂ। ਮੇਰੇ ਤੋਂ ਦੋ ਕੁ ਕੇਲੇ ਪਏ ਸੀ, ਉਹ ਮੈਂ ਛਕ ਲਏ ਨੇ। 8:30 ਹੋ ਗਏ ਆ ਤੇ ਹੁਣ ਆਪਾਂ ਗੱਡੀ CNG ਪਵਾਈਏ ਤੇ ਕਸਟਮਰ ਦੇ ਘਰ ਪਹੁੰਚੀਏ ਟਾਈਮ ਸਿਰ ਹੀ। ਆਓ ਫਿਰ ਆਪਾਂ ਨਿਕਲਦੇ ਹਾਂ ਆਪਣੇ ਕੰਮ ਤੇ। ਹਾਂਜੀ, ਅੱਜ ਮੌਸਮ ਤੇ ਧੁੱਪ ਵਾਲਾ ਹੀ ਆ। ਮੀਂਹ ਮੇਰੇ ਹਿਸਾਬ ਨਾਲ ਜਿੰਨੇ ਪੈਣੇ ਸੀ ਪੈ ਗਏ ਆ, ਬਾਕੀ ਪਤਾ ਕੋਈ ਨਹੀਂ ਆ ਕੁਦਰਤ ਦਾ। ਤੇ ਆਪਣੀ ਅੱਜ ਲਾਡੋ ਵੀ ਸਾਫ਼ ਸੁਥਰੀ ਖਲੋਤੀ ਆ। ਤੇ ਆਓ ਹੁਣ ਆਪਾਂ ਚੱਲੀਏ, CNG ਪਵਾਈਏ। ਹਾਂਜੀ ਦੋਸਤੋ, ਆਪਾਂ ਇੱਥੇ ਆ ਕੇ ਖੜ੍ਹ ਗਏ ਹਾਂ ਜੀ ਕਸਟਮਰ ਦੇ ਘਰ ਦੇ ਬਿਲਕੁਲ ਕਰੀਬ। ਕਸਟਮਰ ਕਹਿੰਦਾ ਕਿ ਭਾਜੀ 5 ਮਿੰਟ ਵੇਟ ਕਰੋ, ਮੈਂ ਆ ਰਿਹਾ ਵਾਂ। ਤੇ ਬਸ ਆਪਾਂ ਉਹਦੀ ਵੇਟ ਕਰ ਰਹੇ ਹਾਂ। ਤੇ ਜਿਵੇਂ ਕਸਟਮਰ ਆਉਂਦਾ ਹੈ ਤੇ ਇੱਥੋਂ ਆਪਾਂ ਸਿੱਧਾ ਚਲੇ ਜਾਣਾ ਕਪੂਰਥਲੇ। ਤੇ ਮੈਂ ਤੁਹਾਨੂੰ ਕਪੂਰਥਲੇ ਜਾ ਕੇ ਮਿਲਦਾ ਵਾਂ। ਹਾਂਜੀ ਦੋਸਤੋ, ਆਪਾਂ ਕਪੂਰਥਲੇ ਪਹੁੰਚ ਚੁੱਕੇ ਹਾਂ ਜੀ ਤੇ ਆਪਾਂ ਕਸਟਮਰ ਨੂੰ ਡਰੋਪ ਕਰ ਦਿੱਤਾ ਹੈ। ਕਸਟਮਰ ਦੇ ਕਿਸੇ ਰਿਸ਼ਤੇਦਾਰ ਵੱਲ ਕੋਈ ਫੰਕਸ਼ਨ ਸੀ ਤੇ ਕਸਟਮਰ ਉੱਧਰ ਚਲ ਗਿਆ ਹੈ ਤੇ ਆਪਾਂ ਹਾਲ ਦੀ ਘੜੀ ਗੱਡੀ 'ਚ ਬੈਠੇ ਹਾਂ। ਆਪਾਂ ਨੂੰ ਵੀ ਕਸਟਮਰ ਕਹਿ ਰਹੇ ਸੀ ਕਿ ਆ ਕੇ ਭਾਜੀ ਚਾਹ ਪਾਣੀ ਪੀ ਲਓ, ਤੇ ਮੈਂ ਚਲੋ ਥੋੜ੍ਹਾ ਰੁਕ ਕੇ ਜਾਂਦੇ ਹਾਂ। ਮੈਨੂੰ ਪਤਾ ਨਹੀਂ ਕੀ ਗੱਲ ਨੀਂਦ ਜਿਹੀ ਆਈ ਜਾਂਦੀ। ਵੈਸੇ ਮੈਂ ਰਾਤੀ ਵੀ ਬਹੁਤ ਲੇਟ ਸੁੱਤਾ। ਰਾਤੀ ਮੈਨੂੰ 3, 2:45, 3 ਵੱਜ ਗਏ, ਮਤਲਬ ਕਿ ਤੜਕੇ ਸੁੱਤਾ ਕਹਿ ਲਓ, AM 3 ਦੇ ਆਸ-ਪਾਸ ਮੈਂ ਸੁੱਤਾ। 6:30 ਉੱਠ ਗਿਆ, ਬਾਅਦ 'ਚ ਉੱਠ ਕੇ ਤੇ ਆਪਾਂ ਤਿਆਰ ਸ਼ਿਆਰ ਹੋ ਕੇ ਤੇ ਇੱਧਰ ਨੂੰ ਆ ਗਏ ਹਾਂ। ਹੁਣ ਮੇਰਾ ਦਿਲ ਕਰੀ ਜਾਂਦਾ ਕਿ ਮੈਂ ਘੜੀ ਸੌਂ ਜਾਂ। ਮੈਂ ਵੇਖਣ ਡਿਆ ਸੀ ਕੋਈ ਇੱਥੇ ਬੋਹੜ ਬਾੜ ਹੋਵੇ, ਬੋਹੜ ਦੀ ਛਾਂ ਥੱਲੇ ਗੱਡੀ ਲਾ ਕੇ ਸੌਂ ਜਾਈਏ। ਤੇ ਬੋਹੜ ਤੇ ਦਿਖਦਾ ਨਹੀਂ ਮੈਨੂੰ, ਕਿੱਕਰਾਂ ਹੀ ਦਿਖਣ ਡਈਆਂ ਇੱਥੇ। ਕੋਈ ਨਹੀਂ, ਆਪਾਂ ਥੋੜ੍ਹੇ ਜਿਹੇ ਚਿਰ ਰੈਸਟ ਕਰਕੇ ਤੇ ਫਿਰ ਜਾਂਦੇ ਹਾਂ, ਚਾਹ ਪਾਣੀ ਪੀਂਦੇ ਹਾਂ। ਜੇ ਚਾਹ ਪਾਣੀ ਓਨਾ ਟਾਈਮ ਚੁੱਕਿਆ ਵੀ ਜਾਊਗਾ ਤਾਂ ਫਿਰ ਆਪਾਂ ਰੋਟੀ ਪਾਣੀ ਛਕ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਦੋਸਤੋ, ਚਾਹ ਪਾਣੀ ਮੈਂ ਪੀ ਆਇਆ ਵਾਂ ਤੇ ਗੱਡੀ ਆਪਣੀ ਬਹੁਤ ਗਰਮ ਹੋ ਗਈ ਆ। ਬੋਹੜ ਦੀ ਛਾਂ ਲੱਭ ਕੇ ਤੇ ਗੱਡੀ ਛਾਵੇਂ ਲਾ ਲਈਏ ਤੇ ਫਿਰ ਆਪਾਂ ਗੱਡੀ 'ਚ ਹੀ ਬਹਿਣਾ ਵਾ।
ਲਓ ਜੀ, ਆਪਾਂ ਨੂੰ ਛਾਂ ਲੱਭ ਹੀ ਗਈ ਆ। ਬੋਹੜ ਤੇ ਨਹੀਂ ਆ, ਪਰ ਧਰੇਕ ਜ਼ਰੂਰ ਆ। ਤੇ ਚਲੋ ਆਪਾਂ ਨੂੰ ਛਾਂ ਨਾਲ ਮਤਲਬ ਆ, ਭਾਵੇਂ ਧਰੇਕ ਹੋਵੇ ਤੇ ਭਾਵੇਂ ਬੋਹੜ ਹੋਵੇ, ਪਰ ਉੱਦਾਂ ਬੋਹੜ ਦੀ ਛਾਂ ਬਹੁਤ ਸੰਘਣੀ ਹੁੰਦੀ ਹੈ। ਜਿਵੇਂ ਮਾਂ ਦੀ ਛਾਂ ਸੰਘਣੀ ਹੁੰਦੀ ਹੈ ਨਾ, ਉਵੇਂ ਬੋਹੜ ਦੀ ਵੀ ਬੜੀ ਸੰਘਣੀ ਹੁੰਦੀ ਆ। ਮੇਰਾ ਇਰਾਦਾ ਹੁਣ ਥੋੜ੍ਹਾ ਟਾਈਮ ਆਪਾਂ ਰੈਸਟ ਕਰ ਲਈਏ, ਨੀਂਦ ਬੜੀ ਆਈ ਜਾਂਦੀ ਆ। ਆਪਾਂ ਗੱਡੀ 'ਚ ਹੀ ਅੱਜ ਬੈੱਡ ਬਣਾਉਂਦੇ ਆ ਤੇ ਬਣਾ ਕੇ ਤੇ ਪੈ ਜਾਈਏ। ਹਾਂਜੀ ਦੋਸਤੋ, ਸੀਟ ਸੁੱਟ ਕੇ ਆਪਾਂ ਬਣਾ ਲਿਆ ਬੈੱਡ। ਆਪਾਂ ਘੜੀ ਕਰੀਏ ਰੈਸਟ। ਸਿਰ ਬਹੁਤ ਜ਼ਿਆਦਾ ਪੀੜ ਹੋਣ ਡਿਆ, ਮੈਨੂੰ ਲੱਗਦਾ ਮੈਨੂੰ ਬੁਖਾਰ ਵੀ ਹੋ ਗਿਆ ਨਾਲ, ਫੀਵਰ ਹੋ ਗਿਆ ਮੈਨੂੰ। ਤੇ ਦਵਾਈ ਤੇ ਆਪਣੇ ਤੋਂ ਹੈ ਨਹੀਂ ਆ, ਤੇ ਘੜੀ ਆਪਾਂ ਰੈਸਟ ਹੀ ਕਰ ਲਈਏ। ਹੁਣ ਆਪਾਂ ਨੂੰ ਕਸਟਮਰ ਦੀ ਕਾਲ ਆ ਗਈ ਆ, ਉਹ ਕਹਿੰਦੇ ਭਾਜੀ ਰੋਟੀ ਲੱਗ ਗਈ ਆ ਤੇ ਆਣ ਕੇ ਰੋਟੀ ਖਾ ਲਓ। ਉਹ ਕਹਿੰਦੇ ਫਿਰ ਆਪਾਂ ਚੱਲਣਾ ਛੇਤੀ। ਮੈਨੂੰ ਲੱਗਦਾ ਕਿ ਆਪਾਂ ਛੇਤੀ ਵਿਹਲੇ ਹੋ ਜਾਵਾਂਗੇ ਅੱਜ, ਫਿਰ ਸ਼ਾਮ ਨੂੰ ਜਾ ਕੇ ਆਪਾਂ ਊਬਰ ਚਲਾ ਲਾਂਗੇ। ਕਈ ਕਸਟਮਰ ਬਹੁਤ ਵਧੀਆ ਹੁੰਦੇ ਆ, ਬਹੁਤ ਹੀ ਜ਼ਿਆਦਾ। ਆ ਹੁਣ ਮੈਂ ਇਹਨਾਂ ਨੂੰ ਲੈ ਕੇ ਆਇਆ, ਇਹ ਆਪਣਾ ਚਾਹ ਦਾ ਵੀ ਸਵੇਰੇ ਇਹਨਾਂ ਨੇ ਆਖਿਆ ਕਿ ਭਾਜੀ ਗੱਡੀ 'ਚ ਨਾ ਬੈਠੇ ਰਹੋ, ਚਾਹ ਪੀ ਲਿਓ ਆਣ ਕੇ। ਤੇ ਹੁਣ ਰੋਟੀ ਦੀ ਵੀ ਹੁਣ ਇਹਨਾਂ ਨੇ ਕਾਲ ਕਰ ਦਿੱਤੀ ਆ ਕਿ ਭਾਜੀ ਰੋਟੀ ਖਾ ਲਓ ਆਣ ਕੇ। ਕਈ ਕਸਟਮਰ ਤੇ ਭਾਜੀ ਪਾਣੀ ਦਾ ਘੁੱਟ ਵੀ ਨਹੀਂ ਪੁੱਛਦੇ, ਚਾਹਵਾਂ ਤੇ ਰੋਟੀਆਂ ਤੇ ਬਹੁਤ ਦੂਰ ਦੀ ਗੱਲ ਆ, ਪਾਣੀ ਦਾ ਘੁੱਟ ਵੀ ਕੀ ਹੁੰਦਾ ਉਹ ਵੀ ਨਹੀਂ ਪੁੱਛਦੇ ਜੀ। ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਆਪਾਂ ਨੂੰ ਉਸਤਾਦ, ਆਪਾਂ ਨੂੰ ਟੀਚਰ ਤੇ ਆਪਾਂ ਨੂੰ ਕਸਟਮਰ ਜਿੰਨੇ ਕੁ ਵੀ ਅੱਜ ਤੱਕ ਮਿਲੇ ਆ ਨਾ, ਵਧੀਆ ਹੀ ਮਿਲੇ ਆ। ਉੱਦਾਂ ਵੈਸੇ ਮੀਂਹ ਪੈਣ ਤੋਂ ਬਾਅਦ ਥੋੜ੍ਹਾ ਜਿਹਾ ਫਰਕ ਤੇ ਪਿਆ ਮੌਸਮ ਦਾ। ਅੱਜ ਲੱਗੀ ਤੇ ਭਾਵੇਂ ਧੁੱਪ ਹੀ ਆ, ਪਰ ਇੰਨਾ ਘੁੱਟ ਨਹੀਂ ਹੈਗਾ। ਬਾਕੀ ਤੁਹਾਨੂੰ ਪਤਾ ਵੈਸੇ ਪਿੰਡਾਂ ਦੇ ਨਜ਼ਾਰੇ ਪਿੰਡਾਂ ਦੇ ਹੀ ਹੁੰਦੇ ਆ। ਖੁੱਲ੍ਹੇ ਖੇਤ, ਖੁੱਲ੍ਹੇ ਘਰ, ਪੈਲੀ ਬੰਨਾ ਤੇ ਹਵਾ। ਜਿੱਥੇ ਸ਼ਹਿਰਾਂ ਦੇ ਵਿੱਚ ਘੁੱਟ ਹੁੰਦਾ ਨਾ, ਉੱਥੇ ਪਿੰਡਾਂ ਦੇ ਵਿੱਚ ਮਾੜੀ ਮੋਟੀ ਹਵਾ ਖੇਤਾਂ 'ਚ ਚੱਲਦੀ ਰਹਿੰਦੀ ਆ। ਇਹ ਵੀਰ ਨੇ ਬੰਬੀ ਛੱਡੀ ਆ ਤੇ ਖੇਤਾਂ ਨੂੰ ਡਿਆ ਪਾਣੀ ਲਾਉਣ। ਵੀਰ ਹੋਣਾਂ ਨੇ ਝੋਨਾ ਲਾਇਆ ਏ। ਤੇ ਹੁਣ ਆਓ, ਆਪਾਂ ਨੂੰ ਕਸਟਮਰ ਦੀ ਕਾਲ ਆ ਗਈ, ਉਹ ਕਹਿੰਦੇ ਭਾਜੀ ਰੋਟੀ ਖਾ ਲਓ, ਰੋਟੀ ਲੱਗ ਗਈ ਆ, ਤੇ ਆਪਾਂ ਜਾ ਕੇ ਰੋਟੀ ਛਕ ਲਈਏ। ਫਿਰ ਆਪਾਂ ਚੱਲਦੇ ਆਂ। ਸ਼ਾਇਦ ਆਪਾਂ ਅੱਜ ਟਾਈਮ ਸਿਰ ਵਿਹਲੇ ਹੋ ਜਾਈਏ, ਫਿਰ ਸ਼ਾਮ ਨੂੰ ਜਾ ਕੇ ਊਬਰ ਚਲਾ ਲਾਂਗੇ ਆਪਾਂ। ਲਓ ਜੀ, ਇੱਧਰੋਂ ਆਪਾਂ ਪ੍ਰਸ਼ਾਦਾ ਛਕ ਕੇ ਤੇ ਆ ਕੇ ਗੱਡੀ 'ਚ ਹੀ ਬੈਠੇ ਆਂ ਤੇ ਉੱਧਰੋਂ ਆਪਣੇ ਕਸਟਮਰ ਦੀ ਕਾਲ ਆ ਗਈ, ਕਹਿੰਦੇ ਭਾਜੀ ਆ ਜਾਓ, ਚੱਲੀਏ ਆਪਾਂ ਵਾਪਸ। ਇੱਕ ਗੱਲ ਤਾਂ ਵਧੀਆ ਵੀ ਆ ਕਿ ਟਾਈਮ ਸਿਰ ਵਿਹਲੇ ਹੋ ਜਾਂਗੇ, ਤੇ ਦੂਜੇ ਪਾਸੇ ਇਹ ਵੀ ਆ ਕਿ ਹੁਣੇ ਹੁਣੇ ਰੋਟੀ ਖਾਧੀ ਆ, ਹੋਰ 10-15 ਮਿੰਟਾਂ ਨੂੰ ਸਿਰ ਨੂੰ ਚੜ੍ਹ ਜਾਣੀ, ਫਿਰ ਨੀਂਦ ਦਾ ਜ਼ੋਰ ਜਿਹਾ ਪੈਣਾ। ਪਰ ਚਲੋ ਕੋਈ ਨਹੀਂ, ਆਓ ਚੱਲਦੇ ਹਾਂ ਹੁਣ ਆਪਾਂ।
ਤੋਂ ਆਪਾਂ ਅੰਮ੍ਰਿਤਸਰ ਆ ਗਏ ਆ। ਕਸਟਮਰ ਨੂੰ ਆਪਾਂ ਉਹਨਾਂ ਦੇ ਘਰੇ ਛੱਡ ਦਿੱਤਾ ਹੈ ਤੇ ਇਹ ਕਸਟਮਰ ਆਪਣੇ ਤੋਂ ਕਾਫੀ ਖੁਸ਼ ਸੀਗੇ, ਕਾਫੀ ਆਪਾਂ ਨੂੰ ਬਲੈਸਿੰਗ ਦੇ ਕੇ ਗਏ ਨੇ, ਕਾਫੀ ਇਸ ਕਸਟਮਰ ਨੇ ਆਪਾਂ ਨੂੰ ਪਿਆਰ ਦਿੱਤਾ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਐਵੇਂ ਦੇ ਕਸਟਮਰ ਡੇਲੀ ਨਹੀਂ ਮਿਲਦੇ ਹੁੰਦੇ। ਤੇ ਵੈਸੇ ਚਲੋ ਕਸਟਮਰ ਆਪਾਂ ਨੂੰ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਿੰਨੇ ਕੁ ਵੀ ਮਿਲੇ ਆ ਬਹੁਤ ਵਧੀਆ ਨਾਈਸ ਹੀ ਆਪਾਂ ਨੂੰ ਮਿਲਦੇ ਰਹੇ। ਚਲੋ ਵਿੱਚ ਵਿੱਚ ਕਈ ਵਾਰੀ ਮਿਲ ਵੀ ਜਾਂਦੇ, ਥੋੜ੍ਹੇ ਗੁੱਸੇ ਵਾਲੇ ਵੀ ਮਿਲ ਜਾਂਦੇ ਆ, ਜਿਹਨੂੰ ਆਪਾਂ ਖੜੂਸ ਕਹਿ ਸਕਦੇ ਹਾਂ। ਤੇ ਇਦਾਂ ਹੀ ਬਸ ਰਲਿਆ ਮਿਲਿਆ ਸਿਸਟਮ ਜਿਹਾ ਚੱਲਦਾ ਰਹਿੰਦਾ ਵਾ। ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਗੁਰੂ ਰਾਮਦਾਸ ਮਹਾਰਾਜ ਦੀ ਤਾਂ ਮੈਂ ਤਾਂ ਕੋਟਾਨ ਕੋਟ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਦਾਸ ਦੀ ਵੀ ਫਰਿਆਦ ਕਿਤੇ ਸੁਣੀ ਤੇ ਥੋੜ੍ਹਾ ਬਹੁਤਾ ਸਾਨੂੰ ਵੀ ਕੰਮ ਦਿੱਤਾ। ਬਹੁਤ ਔਖਾ ਹੋਇਆ ਪਿਆ ਸੀ ਪੈਰਾਂ ਤੇ। ਮੇਰੀ 9 ਤਰੀਕ ਨੂੰ ਕਿਸ਼ਤ ਜਾਣੀ ਸੀ ਤੇ ਮੈਂ ਮਸਾਂ ਹੀ ਆਪਣੀ ਕਿਸ਼ਤ ਵੀਰਾਂ ਭਰਾਵਾਂ ਤੋਂ ਇੱਧਰੋਂ ਉੱਧਰੋਂ ਲੈ ਲੂ ਕੇ ਥੋੜ੍ਹੀ ਪੂਰੀ ਕਰਕੇ ਤਾਰੀ ਆ। ਹੁਣ ਆਪਾਂ ਇੱਕ ਵੀਰ ਨੂੰ ਮਿਲਣਾ ਹੈ, ਉਹ ਆਪਣੀ ਵੇਟ ਕਰ ਰਿਹਾ ਹੈ ਤੇ ਉਹਨੇ ਫਿਰ ਆਪਾਂ ਮਿਲ ਕੇ ਪੀਂਦੇ ਹਾਂ ਕੱਪ ਕੱਪ ਚਾਹ ਕਿਤੋਂ, ਤੇ ਉਸ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਦੇ ਹਾਂ ਆਪਣਾ ਊਬਰ ਦਾ। ਠੀਕ ਹੈ ਜੀ, ਆਓ ਹੁਣ ਆਪਾਂ ਚੱਲਦੇ ਹਾਂ ਵੀਰ ਤੋਂ। ਹਾਂਜੀ ਦੋਸਤੋ, ਤੁਹਾਨੂੰ ਮੈਂ ਦੱਸਿਆ ਸੀ ਕਿ ਤੁਹਾਨੂੰ ਮੈਂ ਅੱਜ ਇੱਕ ਵੀਰ ਦੇ ਨਾਲ ਮਿਲਾਉਣਾ ਵਾਂ ਤੇ ਇਹ ਉਹ ਵੀਰ ਆ ਜਿਹੜਾ ਅਕਸਰ ਹੀ ਲੋਕਾਂ ਨੂੰ ਪਰਾਂਠੇ ਦੇ ਨਾਲ ਬਹੁਤ ਸਵਾਦ ਲੱਗਦਾ ਹੈ। ਤੇ ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਰਾਂਠੇ ਦੇ ਨਾਲ ਕੀ ਸਵਾਦ ਲੱਗਦਾ ਹੈ। ਪਰਾਂਠੇ ਦੇ ਨਾਲ ਸਵਾਦ ਲੱਗਦਾ ਹੈ ਮੱਖਣ। ਤੇ ਇਹ ਸਾਡਾ ਏ ਮੱਖਣ ਵੀਰ। ਤੇ ਇਹਦਾ ਕੱਲਾ ਵੀਰ ਦਾ ਨਾਂ ਹੀ ਨਹੀਂ ਮੱਖਣ, ਇਹ ਆਪ ਵੀ ਮੱਖਣ ਹੀ ਆ। ਇਹਨੂੰ ਕਿਸੇ ਤੱਤੀ ਚੀਜ਼ ਤੇ ਬਹਾਓ ਤੇ ਮਿੰਟੋ ਮਿੰਟ ਹੀ ਖੁਰਦਾ ਜਾਂਦਾ ਵੀਰ।
ਅੱਗੇ ਬੜਾ ਗਰਮ ਹੋਇਆ ਪਿਆ ਕੰਮ, ਰਹਿਣ ਦੇ ਭਰਾ।
ਤੇ ਇਹ ਵੀਰ ਕਹਿੰਦੇ ਆ ਕਿ ਆਪਾਂ ਖਾਣੀ ਚਾਂਪ, ਤੇ ਆਓ ਆਪਾਂ ਇਹਨਾਂ ਨੂੰ ਖਵਾਉਂਦੇ ਚਾਂਪ। ਸਾਡੇ ਮੱਖਣ ਨੇ ਫੜਨੀ ਹੈ ਟ੍ਰੇਨ ਤੇ ਇੱਕ ਪਾਸੇ ਉਹ ਖਾਣੀਆਂ ਚਾਂਪਾਂ। 6 ਵਜੇ ਤੇ ਟ੍ਰੇਨ ਆ ਜਾਣੀ ਆ ਤੇ ਖਲੋ ਕੇ ਵੀਰ ਨੂੰ ਮੈਂ ਪ੍ਰੈਸ਼ਰ ਦੇ ਰਿਹਾ, ਮੈਂ ਕਿਹਾ ਚਾਂਪ ਬਣਾ ਦਿਓ ਦਵਾ ਦਵਾ। ਤੇ ਵੀਰ ਹੋਣੀ ਆ ਦਏ ਆ। ਇਹ ਵੀਰ ਹੋਣਾਂ ਦੀਆਂ ਚਾਂਪਾਂ ਬਹੁਤ ਸਵਾਦ ਹੁੰਦੀਆਂ ਵਾ। ਜਿਹੜੀ ਵੀ ਇਹ ਆਪਣੀ ਡਿਸ਼ ਬਣਾਉਂਦੇ ਆ, ਬਹੁਤ ਟੇਸਟੀ ਹੁੰਦੀ ਇਹਨਾਂ ਦੀ। ਹਾਂਜੀ, ਆਪਣੀ ਚਾਂਪ ਬਣ ਗਈ ਆ ਤੇ ਵੀਰ ਹੋਣਾਂ ਨੇ ਖਾਣੀ ਚਾਂਪ ਤੇ ਮੈਂ ਕਰਾਏ ਮਸ਼ਰੂਮ। ਮੈਂ ਥੋੜ੍ਹੇ ਚਾਂਪ ਘੱਟ ਹੀ ਲਾਈਕ ਕਰਦਾ ਵਾਂ। ਦੋਸਤੋ, ਅਸੀਂ ਲੱਗੇ ਆ ਚਾਂਪ ਤੇ ਮਸ਼ਰੂਮ ਖਾਣ ਤੇ ਇਹ ਸਾਡੇ ਮੱਖਣ ਵੀਰ ਜੀ ਸੰਘੀ ਜਾਂਦੇ ਆ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ।
ਇੱਧਰ ਜੀ ਮੱਖਣ ਸਿੰਘ ਹੋ ਗਏ ਨੇ ਲੇਟ, ਇਹਨਾਂ ਨੇ ਫੜਨੀ ਟ੍ਰੇਨ। ਟ੍ਰੇਨ ਦਾ ਟਾਈਮ ਹੈਗਾ ਪੂਰਾ 6:15। ਤੇ ਉਹ ਕਿੱਧਰ ਚੱਲੇ ਜੇ?
ਐਨੂੰ।
ਐਨੂੰ ਕੀ ਆ? ਤੇ ਇਹ ਮੱਖਣ ਸਿੰਘ ਹੋਣੀ ਕਹਿੰਦੇ ਆ ਕਿ ਹੁਣ ਤੇ ਮੈਂ ਗੱਡੀ ਨੂੰ ਪਾਰ ਹੀ ਲਾ ਲਾਂ, ਉੱਤੋਂ ਦੀ ਕੱਢ ਕੇ ਲੈ ਜਾਂ ਸਾਰਿਆਂ ਦੇ। ਤੇ ਉਦੋਂ ਮੈਂ ਕਿਹਾ ਸੀ ਚਾਂਪਾਂ ਰਹਿਣ ਤੇ ਚਾਹ ਪੀਨੇ ਆ, ਆਂਹਦੇ ਮੈਂ ਚਾਂਪਾਂ ਹੀ ਖਾਣੀਆਂ। ਤੇ ਮੈਂ ਚਲੋ ਖਾਓ ਫਿਰ ਵੀਰ। ਮੈਂ ਤੇ ਹੁਣ ਕਿਹਾ ਸੀ, ਮੈਂ ਇੱਕ ਦੀਆਂ ਵੀ ਦੋ ਪਲੇਟਾਂ ਖਾਓ, ਮੰਨਦੇ ਨਹੀਂ ਗੱਲ। ਲੋ ਜੀ, ਅਸੀਂ ਫੇਰ ਵੀ ਟਾਈਮ ਸਿਰ ਸਟੇਸ਼ਨ ਪਹੁੰਚ ਚੁੱਕੇ ਆਂ। ਵੀਰ ਨੇ ਗੱਡੀ ਬਹੁਤ ਦੱਬੀ ਸੀ। ਮੱਖਣ ਦੀਆਂ ਪੂਰੀਆਂ ਭਾਦੀਆਂ ਬਣੀਆਂ ਏ ਟ੍ਰੇਨ ਫੜਨ ਦੀਆਂ। ਉਦੋਂ ਮੈਂ ਆਖਿਆ ਸੀ ਵੀਰ ਨੂੰ, ਮੈਂ ਕਿਹਾ ਆਪਾਂ ਖਾਂਦੇ ਆਂ। ਚਲੋ ਵਧੀਆ ਹੋਇਆ ਟ੍ਰੇਨ ਵੀਰ ਨੇ ਫੜ ਲਈ, ਨਹੀਂ ਤਾਂ ਆਪਣੀ ਜਾਨ ਖਾ ਜਾਣੀ ਸੀ। ਆਪਣੀ ਲਾਡੋ ਫੇਰ ਗੰਦੀ ਹੋ ਗਈ ਆ। ਆਪਾਂ ਤੇ ਲਾਡੋ ਨੂੰ ਨਵ੍ਹਾ ਨਵ੍ਹਾ ਕੇ ਵੀ ਥੱਕ ਗਏ ਆ। ਕਿੰਨੀ ਕੁ ਵਾਰੀ ਲਾਡੋ ਨੂੰ ਨਵ੍ਹਾਈਏ? ਪਰ ਲਾਡੋ ਆ ਨਾ, ਲਿਸ਼ਕਾ ਪਸ਼ਾ ਕੇ ਆਪਾਂ ਨੂੰ ਰੱਖਣੀ ਪੈਣੀ ਆ, ਜਾਨ ਆਪਣੀ, ਇਹਦੇ ਬਿਨਾਂ ਆਪਾਂ ਰਹਿ ਨਹੀਂ ਸਕਦੇ। ਤੇ ਆਓ ਚੱਲੀਏ ਹੁਣ, ਫਾਟਕ ਖੁੱਲ੍ਹ ਜਾਣਾ ਬਾਅਦ 'ਚ, ਫੇਰ ਭੀੜ ਭੜੱਕਾ ਸ਼ੁਰੂ ਹੋ ਜਾਣਾ। ਹੁਣ ਆਪਾਂ ਊਬਰ ਔਨ ਕਰ ਲਈਏ ਤੇ ਹੁਣ ਆਪਾਂ 10-11 ਵਜੇ ਤੱਕ ਕੰਮ ਕਰਦੇ ਆਂ, ਦੇਖਦੇ ਆਂ ਕੀ ਰਿਸਪੌਂਸ ਮਿਲਦਾ ਵਾ। ਕੱਲ੍ਹ ਦਾ ਆਪਾਂ ਨੂੰ ਕਿਸੇ ਕਸਟਮਰ ਨੇ ਕਾਲ ਤੇ ਲਾਈ ਕੱਲ੍ਹ ਵਾਸਤੇ ਕਿ ਜਲੰਧਰ ਡਰੋਪ ਹੈਗਾ ਵਾ, ਤੇ ਜੇ ਆਪਾਂ ਨੂੰ ਡਰੋਪ ਮਿਲ ਗਿਆ ਜਲੰਧਰ ਤੇ ਫਿਰ ਆਪਾਂ ਚੁੱਕ ਕੇ ਤੇ ਜਲੰਧਰ ਚਲੇ ਜਾਣਾ ਤੇ ਉੱਥੇ ਜਾ ਕੇ ਊਬਰ ਆਬਰ ਚਲਾ ਲਾਂਗੇ, ਉੱਥੇ ਵੀ ਕੰਮ ਵਧੀਆ ਚੱਲਦਾ ਵਾ। ਆਪਾਂ ਨੂੰ ਊਬਰ ਔਨ ਕੀਤਿਆਂ ਨੂੰ ਫਿਰ 1 ਘੰਟਾ ਲੰਘ ਚੱਲਿਆ ਏ ਤੇ ਆਪਾਂ ਨੂੰ ਰਾਈਡ ਅਜੇ ਤੱਕ ਇੱਕ ਵੀ ਨਹੀਂ ਪਈ। ਵੇਟ ਕਰਦੇ ਆਂ 2-4 ਘੰਟੇ, ਜੇ ਕੋਈ ਬਣਦੀ ਹੋਊਗੀ ਗੱਲ ਠੀਕ ਆ, ਨਹੀਂ ਤਾਂ ਫਿਰ ਆਪਾਂ ਘਰ ਨੂੰ ਚੱਲ ਜਾਂਗੇ, ਘੱਟੋ ਘੱਟ ਲੇਟੀਆਂ ਤੇ ਮਾਰਾਂਗੇ ਜਾ ਕੇ। ਹਾਂਜੀ ਦੋਸਤੋ, ਆਪਾਂ ਨੂੰ ਕੰਮ ਤੇ ਊਬਰ ਤੋਂ ਕੋਈ ਮਿਲਿਆ ਨਹੀਂ ਆ, ਇੱਕ ਵੀ ਆਪਣੀ ਰਾਈਡ ਨਹੀਂ ਲੱਗੀ। ਤੇ ਆਪਾਂ ਇੱਦਾਂ ਹੀ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਤੇ ਰੇਲਵੇ ਸਟੇਸ਼ਨ ਤੋਂ ਆਪਾਂ ਹੁਣ ਆ ਗਏ ਰਣਜੀਤ ਐਵਨਿਊ, ਤੇ ਰਣਜੀਤ ਐਵਨਿਊ ਆ ਕੇ ਤੇ ਇੱਥੇ ਆਪਣੇ ਖਲੋਤੇ ਉਸਤਾਦ ਜੀ। ਤੇ ਆਓ ਤੁਹਾਨੂੰ ਆਪਾਂ ਉਸਤਾਦ ਜੀ ਦੇ ਨਾਲ ਮਿਲਾਉਂਦੇ ਆਂ। ਮਿਲੋ ਇੱਕ ਵਾਰੀ ਤੁਸੀਂ ਸਾਰੇ ਜਾਣੇ ਫੇਰ ਸਾਡੇ ਉਸਤਾਦ ਜੀ ਨਾਲ, ਇਹ ਬਹੁਤ ਸ਼ਾਨਦਾਰ ਬੰਦੇ ਨੇ। ਹਾਂਜੀ ਦੋਸਤੋ, ਆਪਾਂ ਜਦੋਂ ਦੀ ਊਬਰ ਸ਼ੁਰੂ ਕੀਤੀ ਆ, ਉਦੋਂ ਦੀ ਆਪਾਂ ਨੂੰ ਰਾਈਡ ਕੋਈ ਨਹੀਂ ਸੀ ਪਈ। ਤੇ ਫਿਰ ਮੈਂ ਮਨ ਬਣਾ ਲਿਆ, ਮੈਂ ਕਿਹਾ ਚਲੋ ਆਪਾਂ ਘਰ ਚੱਲਦੇ ਆਂ ਕਿ ਐਪ ਬੰਦ ਕਰੀਏ ਤੇ ਜਾ ਕੇ ਖਾਈਏ ਪੀਏ, ਰੈਸਟ ਕਰੀਏ ਤੇ ਫਿਰ ਆਪਾਂ ਮਾਰਨਿੰਗ ਉੱਠ ਕੇ ਤੇ ਫਿਰ ਦੇਖ ਲਾਂਗੇ। ਤੇ ਬਸ ਜਦੋਂ ਮੈਂ ਉੱਥੋਂ ਵਾਪਸ ਆ ਰਿਹਾ ਤੇ ਰਸਤੇ 'ਚ ਮੈਨੂੰ ਇੱਕ ਪਈ, ਉਹ ਮੈਂ ਆਪਣੀ ਕਰਕੇ ਕੰਪਲੀਟ ਕਰਕੇ ਤੇ ਹੁਣ ਮੈਂ ਘਰੇ ਆ ਗਿਆ ਵਾਂ। ਅੱਜ ਆਪਾਂ ਟਾਈਮ ਸਿਰ ਹੀ ਫ੍ਰੀ ਹੋ ਗਏ ਹਾਂ ਤੇ ਹੁਣ ਆਪਾਂ ਖਾਣਾ ਖਾ ਲਈਏ ਤੇ ਖਾਣਾ ਖਾ ਕੇ ਤੇ ਫਿਰ ਆਪਾਂ ਟਰਬਨ ਲਾਹ ਕੇ ਤੇ ਸੌਂ ਜਾਈਏ, ਲੇਟੀਆਂ ਮਾਰੀਏ, ਸਵੇਰੇ ਉੱਠ ਕੇ ਫਿਰ ਦੇਖਦੇ ਹਾਂ ਕੀ ਕਰਨਾ। ਤੇ ਹਾਂਜੀ, ਆਪਾਂ ਖਾਂਦੇ ਹਾਂ ਜੀ ਕੜ੍ਹੀ ਚੌਲ, ਬਹੁਤ ਸਵਾਦ ਆ। ਨਾਲ ਡਰਾਈਵਰਾਂ ਦੀ ਸਭ ਤੋਂ ਕੀਮਤੀ ਚੀਜ਼ ਹਰੀ ਮਿਰਚ।
ਹਾਂਜੀ ਦੋਸਤੋ, ਆਪਾਂ ਕੜ੍ਹੀ ਚੌਲ ਛਕ ਲਿਆ ਜੀ ਤੇ ਛਕ ਕੇ ਆਪਾਂ ਹੋ ਗਏ ਫ੍ਰੀ। ਹੁਣ ਆਪਾਂ ਸੋਈਏ। ਤੇ ਅੱਜ ਆਪਣਾ ਦਿਨ ਵਧੀਆ ਰਹਿ ਗਿਆ ਵੈਸੇ। ਚਲੋ, ਕਿੰਨੇ ਦਿਨ ਹੋ ਗਏ ਆਪਾਂ ਇੱਥੇ ਅੰਮ੍ਰਿਤਸਰ ਹੀ ਤੁਰੇ ਫਿਰਦੇ ਸੀ, ਓਲਾ ਊਬਰ ਹੀ ਚਲਾ ਰਹੇ ਸੀ। ਊਬਰ ਚਲਾ ਚਲਾ ਕੇ ਮੈਂ ਵੀ ਅੱਕ ਚੁੱਕਾ ਸੀ ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰ ਦਿੱਤੀ ਸੀ ਅੱਜ ਆਪਣੀ ਤੇ ਸਵੇਰੇ ਸਵੇਰੇ ਹੀ। ਤੇ ਆਪਾਂ ਛੋਟਾ ਜਿਹਾ ਇੱਕ ਫੇਰਾ ਲਾ ਕੇ ਤੇ ਵਾਪਸ ਅੰਮ੍ਰਿਤਸਰ ਆ ਗਏ ਸੀ। ਇਹਦੇ ਨਾਲ ਥੋੜ੍ਹੀ ਜਿਹੀ ਮੇਰੀ ਵੀ ਆਊਟਿੰਗ ਹੋ ਗਈ ਤੇ ਤੁਹਾਡੀ ਵੀ ਸਭ ਦੀ ਹੋ ਗਈ ਆ। ਤੇ ਆਓ ਹੁਣ ਆਪਾਂ ਸੋਈਏ, ਟਾਈਮ ਕਾਫੀ ਹੋ ਗਿਆ, 11:45 ਵੱਜ ਗਏ ਆ। ਤੇ ਆਪਾਂ ਕਰੀਏ ਵਲੌਗ the and. ਤੁਹਾਨੂੰ ਇਹ ਮੇਰਾ ਅੱਜ ਦਾ ਸਾਰਾ ਵਲੌਗ ਵਧੀਆ ਲੱਗਾ ਹੋਵੇ, ਪਲੀਜ਼ ਇਹਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਪੇਜ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਆਪਾਂ ਇੱਕ ਨੈਕਸਟ ਵੀਡੀਓ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।